ਬਾਬਾ ਜੀ, ਕੀ ਨਾਮ ਆ ਤੇ ਕਿਹੜਾ ਪਿੰਡ ਹੈ?
ਬਲਵਿੰਦਰ ਸਿੰਘ ਜੀ, ਪਿੰਡ ਦੇਲਾਂਵਾਲ ਜੀ।
ਅੱਛਾ ਜੀ, ਹਰ ਸਾਲ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਦਾ ਪਵਿੱਤਰ ਸ਼ਹੀਦੀ ਦਿਹਾੜਾ ਆਉਂਦਾ ਹੈ।
ਹਾਂਜੀ।
ਸੰਗਤਾਂ ਛਬੀਲਾਂ ਲਾਉਂਦੀਆਂ ਨੇ ਠੰਡੇ ਜਲ ਦੀਆਂ।
ਹਾਂਜੀ।
ਕੀ ਸਿਰਫ ਛਬੀਲਾਂ ਲਾਉਣ ਤੱਕ ਸਾਡੇ ਸਿੱਖ ਸੀਮਤ ਰਹਿ ਗਏ ਨੇ?
ਨਹੀਂ ਜੀ, ਗੁਰੂ ਨੇ ਬੜੀ ਕਿਰਪਾ ਕੀਤੀ ਸਾਡੇ ਤੇ। ਨਗਰ ਦੇਲਾਂਵਾਲ ਦੀ ਸੰਗਤ ਪ੍ਰਬੰਧਕ ਕਮੇਟੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਸਥਾਨਾਂ ਤੋਂ ਜਿੱਥੇ ਮਿੱਠੇ ਜਲ ਦੀ ਛਬੀਲਾਂ ਲੱਗ ਰਹੀਆਂ ਨੇ, ਉੱਥੇ ਛੋਟੇ ਛੋਟੇ ਬੱਚਿਆਂ ਨੂੰ ਗੁਰਬਾਣੀ ਦੀ ਸੰਥਿਆ ਦੇ ਕਰਕੇ, ਗੁਰਬਾਣੀ ਦੀ ਸੰਥਿਆ ਦੇ ਕਰਕੇ, ਗੁਰਬਾਣੀ ਪੜ੍ਹਾ ਕਰਕੇ ਗੁਰੂ ਦੇ ਨਾਲ ਜੋੜਿਆ ਜਾ ਰਿਹਾ ਹੈ। ਇਹ ਪ੍ਰਬੰਧਕ ਜਨਾਂ ਦਾ ਬਹੁਤ ਵੱਡਾ ਉਪਰਾਲਾ ਹੈ। ਗੁਰੂ ਦੀ ਕਿਰਪਾ, ਗੁਰੂ ਰਾਮਦਾਸ ਪਾਤਸ਼ਾਹ ਜੀ ਦੀ, ਜੋ ਗੁਰੂ ਦਾ ਉਪਦੇਸ਼ ਸੀ, ਉਸ ਅਨੁਸਾਰ ਨਗਰ ਦੇਲਾਂਵਾਲ ਦੀਆਂ ਸੰਗਤਾਂ ਪ੍ਰਬੰਧਕ ਜਨ ਚੱਲ ਰਹੇ ਹਨ ਜੀ।
ਕੀ ਤੁਹਾਡੇ ਪਿੰਡ ਦੇ ਬੱਚਿਆਂ ਨੂੰ ਸੰਥਿਆ ਦਿੱਤੀ ਜਾਂਦੀ ਕਿ ਜਾਂ ਬਾਹਰਲੇ ਪਿੰਡਾਂ ਦੇ ਵਿੱਚ ਵੀ?
ਵੇਖੋ ਜੀ, ਅਸੀਂ ਇਲਾਕੇ ਦੇ ਵਿੱਚ ਇਹ ਪੇਪਰ ਵੰਡੇ ਗਏ ਸੀ, ਜਿਸ ਜਿਸ ਬੱਚੇ ਨੇ ਵੀ ਆਪਣਾ ਨਾਮ ਲਿਖਾਇਆ, ਦੂਸਰੇ ਨਗਰਾਂ ਤੋਂ ਵੀ ਆਏ ਆ, ਜਿਨ੍ਹਾਂ ਨੇ ਵੀ ਗੁਰਬਾਣੀ ਦੀ ਪ੍ਰੀਖਿਆ ਪਾਸ ਕੀਤੀ, ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਹੈ ਜੀ।
ਜਿਹੜੇ ਪ੍ਰਬੰਧਕ ਕਮੇਟੀਆਂ ਇਹੋ ਜਿਹਾ ਉਪਰਾਲਾ ਨਹੀਂ ਕਰਦੀਆਂ ਜਾਂ ਸਿਰਫ ਆਪਣੀ ਹੇਂਕੜਪੁਣਾ ਲੈ ਕੇ ਤੁਰਦੀਆਂ ਨੇ, ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਬੇਨਤੀ ਕਰਦੇ ਨਿਮਰਤਾ ਸਹਿਤ ਕਿ ਗੁਰੂ ਦਾ ਜੋ ਹੁਕਮ ਅਨੁਸਾਰ ਨਾਨਕ ਨੀਵਾਂ ਜੋ ਚੱਲੈ ਲੱਗੇ ਨਾ ਤੱਤੀ ਵਾਓ। ਨਿਮਾਣੇ ਹੋ ਕਰਕੇ ਗੁਰੂ ਦੀ ਸੇਵਾ ਕਰੋ, ਕੁਝ ਨਾ ਕੁਝ ਲੈ ਕੇ ਜਾਵਾ, ਹੰਕਾਰੀ ਬਣ ਕੇ, ਕਿਉਂਕਿ ਗੁਰੂ ਨਾਨਕ ਦੇ ਘਰ ਵਿੱਚ ਪ੍ਰਧਾਨਗੀ ਕਿਸੇ ਦੀ ਨਹੀਂ। ਇੱਥੇ ਗੁਰੂ ਨਾਨਕ ਪ੍ਰਧਾਨ ਹੈ, ਇਸ ਕਰਕੇ ਗੁਰੂ ਨਾਨਕ ਦੇ ਘਰ ਵਿੱਚ ਪ੍ਰਧਾਨਗੀ ਨਹੀਂ, ਇੱਥੇ ਸੇਵਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਨਿਸ਼ਾਨ ਸਿੰਘ ਹੈ ਜੀ ਨਾਮ ਮੇਰਾ, ਪਿੰਡ ਦੇਲਾਂਵਾਲ।
ਕਿਹੜੀ ਸੇਵਾ ਜਿਹੜੀ ਨਿਭਾ ਰਹੇ ਹੋ ਗੁਰਦੁਆਰਾ ਸਾਹਿਬ ਤੁਸੀਂ?
ਵੇਖੋ ਜੀ, ਇੱਥੇ ਜੋ ਵੀ ਕਾਰਜਕਾਲ, ਜੋ ਪ੍ਰੋਗਰਾਮ ਉਲੀਕੇ ਜਾਂਦੇ ਆ, ਉਹ ਸਿੰਘਾਂ ਦੇ ਨਾਲ ਰਲ ਕੇ ਅਸੀਂ ਕੋਈ ਵੀ ਦਿਨ ਦਿਹਾੜ ਆਉਂਦਾ, ਉਹ ਮਨਾਉਣ ਦੀ ਕੋਸ਼ਿਸ਼ ਕਰਦੇ ਆ ਵੱਧ ਤੋਂ ਵੱਧ।
ਅੱਜ ਜਿਹੜਾ ਅਖੰਡ ਪਾਠ ਸਾਹਿਬ ਦਾ ਭੋਗ ਪਿਆ, ਇਹ ਕਿਸ ਸੰਬੰਧ ਵਿੱਚ ਸੀਗਾ?
ਇਹ ਸ਼ਹੀਦੀ ਦਿਹਾੜੇ ਦੇ ਸੰਬੰਧ ਵਿੱਚ ਪਾਠ ਰੱਖਿਆ ਗਿਆ ਜੀ, ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਸ਼ਹੀਦੀ ਦੇ ਤਹਿਤ।
ਕੀ ਤੁਸੀਂ ਜਾਣਦੇ ਹੋ ਕਿ ਗੁਰੂ ਅਰਜਨ ਦੇਵ ਸਾਹਿਬ ਦੀ ਸ਼ਹੀਦੀ ਕਿਵੇਂ ਹੋਈ ਸੀ?
ਵੇਖੋ, ਆਪਾਂ ਬਹੁਤੇ ਪ੍ਰਚਾਰਕ ਤੇ ਨਹੀਂ, ਪਰ ਕੁਝ ਹੱਦ ਤੱਕ ਜਿੱਦਾਂ ਆਪਾਂ ਬਾਬਾ ਜੀ ਦੀ ਵੀ ਤੁਸੀਂ ਗੱਲਬਾਤ ਸੁਣੀ ਆ, ਉਹਨਾਂ ਦੇ ਕੋਲੋਂ ਵੀ ਜ਼ਿਆਦਾ ਜਾਣਕਾਰੀ ਸਾਨੂੰ ਮਿਲਦੀ ਆ ਵੀ ਉਹਨਾਂ ਦੀ ਸ਼ਹੀਦੀ ਜਿਹੜੀ ਆ, ਉਹ ਪਹਿਲਾਂ ਪਹਿਲਾਂ ਤੇ ਅਸੀਂ ਸੁਣਦੇ ਹੁੰਦੇ ਹਾਂ ਵੀ ਚੰਦੂ ਦੀ ਲੜਕੀ ਦਾ ਰਿਸ਼ਤਾ ਛੱਡਤਾ ਤੇ ਚੰਦੂ ਨੇ ਜੀ ਉਹਨਾਂ ਨੂੰ ਸ਼ਹੀਦ ਕਰਵਾਤਾ। ਪਰ ਉਹ ਹੁਣ ਹੌਲੀ ਹੌਲੀ ਜਿੱਦਾਂ ਜਿੱਦਾਂ ਮਹਾਂਪੁਰਖਾਂ ਦੇ ਵਿਚਾਰ ਸੁਣੀਦੇ ਆ ਵੀ ਇਹ ਉਹਨਾਂ ਦਾ ਨਿੱਜੀ ਝਗੜਾ ਸੀ, ਇਹ ਇਕੱਲਾ ਕਾਰਨ ਨਹੀਂ ਸੀ, ਇਹਦੇ ਨਾਲ ਬਹੁਤ ਜ਼ਿਆਦਾ ਕਾਰਨ ਸੀ। ਕਿਉਂਕਿ ਉਹ ਕਹਿੰਦੇ ਸੀ, ਮਤਲਬ ਜਹਾਂਗੀਰ ਬਾਦਸ਼ਾਹ ਕਹਿੰਦਾ ਸੀ ਸਾਡੇ ਗੁਰੂ ਦੀ ਉਸ ਵਿੱਚ ਸਿਫਤ ਸਲਾਹ ਲਿਖੋ, ਜਾਂ ਇਹਦੇ ਨਾਲ ਰਲਦੇ ਮਿਲਦੇ ਇਹਨਾਂ ਦੀ ਗੁਰੂ ਮਹਾਰਾਜ ਦੀ ਚੜ੍ਹਤ ਹੁੰਦੀ ਵੇਖ ਕੇ ਤੇ ਉਹਨਾਂ ਕੋਲ ਬਰਦਾਸ਼ਤ ਨਹੀਂ ਹੁੰਦੀ। ਇਹ ਕਾਫੀ ਗੱਲਾਂ ਮਤਲਬ ਕਾਰਨ ਮਿਲਾ ਕੇ ਫੇਰ ਇਹਨਾਂ ਦੀ ਸ਼ਹੀਦੀ ਦਾ ਕਾਰਨ ਬਣਿਆ ਜੀ।
ਛੋਟੇ-ਛੋਟੇ ਬੱਚਿਆਂ ਨੂੰ ਗੁਰਦੁਆਰਾ ਸਾਹਿਬ ਸੰਥਿਆ ਕਰਵਾ ਰਹੇ ਹੋ ਤੁਸੀਂ, ਇਨਾਮ ਵੀ ਉਹਨਾਂ ਨੂੰ ਦੇ ਰਹੇ ਹੋ, ਕੀ ਕਹਿਣਾ ਚਾਹੋਗੇ?
ਵੇਖੋ, ਇਹ ਤਾਂ ਤੁਹਾਨੂੰ ਅੱਗੇ ਵੀ ਤੁਸੀਂ ਆਏ ਸੀ ਤੇ ਤੁਹਾਨੂੰ ਅਸੀਂ ਬੇਨਤੀ ਕੀਤੀ ਸੀ ਵੀ ਉਦੋਂ ਪੇਪਰ ਹੋਇਆ ਸੀ ਆਪਣਾ ਵਿਸਾਖੀ ਤੇ, ਤੇ ਆਪਾਂ ਉਹਨਾਂ ਨੂੰ ਇਨਾਮ ਦਿੱਤੇ ਸੀ। ਉਸ ਤੋਂ ਬਾਅਦ ਵਿੱਚ ਤੁਹਾਨੂੰ ਕਿਹਾ ਸੀ ਵੀ ਦੁਬਾਰਾ ਇਹ ਚੀਜ਼ ਫੇਰ ਕਰਾਂਗੇ, ਜਿਹੜੇ ਬੱਚੇ ਉਦੋਂ ਰਹਿ ਗਏ ਸੀ। ਹੁਣ ਕੁਝ ਬੱਚੇ ਉਹ ਸੀ ਜਿਹੜੇ ਫੇਲ ਹੋ ਗਏ ਸੀ, ਕੁਝ ਬੱਚੇ ਉਹ ਆ ਜਿਨ੍ਹਾਂ ਨੇ ਹੁਣ ਨਵਾਂ ਪੇਪਰ ਦਿੱਤਾ। ਏਡੀ ਮਹਾਰਾਜ ਦੀ ਕਿਰਪਾ ਹੋਈ ਵੀ ਸਾਰੇ ਬੱਚੇ ਹੀ ਪੇਪਰ ਯਾਦ ਕਰਕੇ ਤੇ ਸਾਰੇ ਪਾਸ ਹੋ ਗਏ ਆ। ਸਾਰਿਆਂ ਨੂੰ ਇਨਾਮ ਵੰਡ ਸਮਾਰੋਹ ਕੀਤਾ ਵੀ ਅੱਗੇ ਤੋਂ ਨਵੇਂ-ਨਵੇਂ ਹੋਰ ਬੱਚਿਆਂ ਦੇ ਉਤਸ਼ਾਹਤ ਹੋ ਕੇ ਤੇ ਇਹ ਕੰਮ ਸਿੱਖੀ ਵਾਲੇ ਪਾਸੇ ਆਉਣ।
ਕੀ ਇਨਾਮ ਦੇਣ ਤੱਕ ਸੀਮਿਤ ਰਹੋਗੇ ਕਿ ਜਾਂ ਬੱਚਿਆਂ ਨੂੰ ਅੱਗੇ ਤੱਕ ਲੈ ਕੇ ਜਾਓਗੇ?
ਨਹੀਂ ਜੀ, ਇਨਾਮ ਤੇ ਇੱਕ ਬੱਚੇ ਨੂੰ ਛੋਟਾ ਜਿਹਾ ਲਾਲਚ ਆ ਵੀ ਬੱਚਾ ਗੁਰੂ ਘਰ ਨਾਲ ਜੁੜੇ। ਵੈਸੇ ਮੇਨ ਪ੍ਰੋਗਰਾਮ ਸਾਡਾ ਵਾ ਵੀ ਆ ਬਾਬਾ ਜੀ ਉਹਨਾਂ ਨੂੰ ਡੇਲੀ ਸੰਥਿਆ ਦਿੰਦੇ ਆ ਬੱਚੇ ਨੂੰ। ਗੁਰਦੁਆਰਾ ਸਾਹਿਬ ਸ਼ਾਮਾਂ ਨੂੰ ਡੇਲੀ ਆਉਂਦੇ ਬੱਚੇ, ਉਹ ਗੁਰਬਾਣੀ ਦੀ ਸੰਥਿਆ ਚੱਲਦੀ ਆ। ਜਿੱਦਾਂ ਜਿੱਦਾਂ ਸਮੇਂ ਦੇ ਹਿਸਾਬ ਨਾਲ ਸਾਡਾ ਮਨ ਆ ਵੀ ਹਰ ਪਿੰਡ 'ਚ ਹਰ ਘਰ ਅਖੰਡ ਪਾਠੀ ਤਿਆਰ ਹੋਣ ਜੀ।
ਕੀ ਗੋਤ ਦਾ ਜਾਂ ਜਿਵੇਂ ਆਖਰ ਕਾਫੀ ਪਿੰਡਾਂ ਦੇ ਵਿੱਚ ਜਿਹੜਾ ਹੈ ਗੋਤ ਨੂੰ ਲੈ ਕੇ ਜਿਹੜਾ ਵਾ ਉਹ ਪ੍ਰਬੰਧਕ ਕਮੇਟੀ ਜਿਹੜੀ ਹੈ ਕਹਿੰਦੀ ਹੈ ਕਿ ਗਰੀਬ ਬੱਚਿਆਂ ਦੇ ਜਿਹੜੇ ਆ ਉਹ ਨਹੀਂ ਸਾਡੇ ਗੁਰਦੁਆਰਾ ਸਾਹਿਬ ਵੜਨੇ ਚਾਹੀਦੇ, ਕੀ ਤੁਹਾਡੇ ਵਿੱਚ ਵੀ ਐਸਾ ਚੱਲਦਾ ਕੁਝ?
ਵੇਖੋ, ਜਦੋਂ ਆਪਾਂ ਗੁਰਦੁਆਰਾ ਸਾਹਿਬ ਬਣਾਉਣਾ, ਜੇ ਇਹ ਕੰਮ ਕਰਨਾ ਫਿਰ ਨਾ ਬਣਾਓ। ਸਾਡੀ ਤੇ ਇਹੋ ਬੇਨਤੀ ਆ ਵੀ ਜੇ ਗੁਰੂ ਘਰ ਬਣਾਉਣਾ ਵਾ, ਗੁਰੂ ਘਰ ਚਲਾਉਣਾ ਵਾ, ਤੇ ਜਾਤ ਪਾਤ ਧਰਮ ਵੀ ਭਾਵੇਂ ਕੋਈ ਵੀ ਕਿਸੇ ਦਾ ਹੋਵੇ, ਉਹ ਵੀ ਆ ਸਕਦਾ ਵਾ। ਇਹਨਾਂ ਚੀਜ਼ਾਂ ਤੋਂ ਬਾਹਰ ਹੋ ਕੇ ਉੱਪਰ ਉੱਠ ਕੇ ਇਹੋ ਹੀ ਹੋਕਾ ਵਾ ਵੀ ਸਰਬੱਤ ਦੇ ਭਲੇ ਦੀ ਅਰਦਾਸ ਹੋਵੇ ਤੇ ਸਰਬੱਤ ਵਾਸਤੇ ਗੁਰਦੁਆਰਾ ਸਾਹਿਬ ਬਣੇ।
ਜਿਹੜੇ ਪ੍ਰਬੰਧਕਾਂ ਦੇ ਕਿੱਲਾ ਠੋਕਿਆ ਹੋਇਆ ਕਿ ਇਹ ਸਾਡਾ ਗੁਰਦੁਆਰਾ ਵਾ, ਇੱਥੇ ਜ਼ਿਮੀਂਦਾਰ ਆਉਣ ਜਾਂ ਦੂਸਰੇ ਕਹਿੰਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹ ਵੇਖੋ ਜੀ, ਮਾਇਆਧਾਰੀ ਬੰਦੇ ਉਹਨਾਂ ਨੇ ਆਪੋ ਆਪਣੇ ਬਣਾਏ ਆ, ਉਹਨਾਂ ਨੂੰ ਆਪਾਂ ਜ਼ਿਆਦਾ ਸਿੱਖਿਆ ਦੇਵਾਂਗੇ ਤੇ ਉਹਨਾਂ ਨੇ ਅਗਾੜੀਓਂ ਉਲਟ ਬਿਆਨ ਦੇਣੇ। ਉਸ ਚੀਜ਼ 'ਚ ਆਪਾਂ ਪੈਂਦੇ ਨਹੀਂ। ਸਾਡੇ ਨਗਰ 'ਚ ਬੜੀ ਮਹਾਰਾਜ ਦੀ ਕਿਰਪਾ ਵਾ, ਸਾਰੇ ਹੀ ਕੋਈ ਬਗੈਰ ਜਾਤ ਪਾਤ ਤੋਂ ਦੂਰ ਹੋ ਕੇ ਇਕਜੁੱਟ ਹੋ ਕੇ ਚੱਲਦੇ ਆ ਤੇ ਕੋਈ ਰੋਕ ਟੋਕ ਨਹੀਂ ਆ, ਸਾਰੇ ਰਲ ਕੇ ਚੱਲਦੇ।
ਕੀ ਨੌਜਵਾਨ ਪੀੜ੍ਹੀ ਨੂੰ ਕੀ ਕਹਿਣਾ ਚਾਹੋਗੇ?
ਨੌਜਵਾਨ ਪੀੜ੍ਹੀ ਨੂੰ ਇਹੋ ਕਹਿਣਾ ਚਾਹਾਂਗੇ ਵੀ ਕੋਸ਼ਿਸ਼ ਕਰੋ ਵੀ ਤੁਹਾਨੂੰ ਕੋਈ ਬੰਦਾ ਬਾਹਰ ਦਾ ਵੇਖੇ, ਤੁਸੀਂ ਘੱਟੋ ਘੱਟ ਲੱਗੋ ਵੀ ਮੈਂ ਸਿੱਖ ਆ। ਆਪਣੀ ਮਤਲਬ ਤੁਹਾਡੇ ਚਿਹਰੇ ਤੇ ਦਾੜ੍ਹੀ ਹੋਵੇ, ਸਿਰ ਤੇ ਦਸਤਾਰ ਹੋਵੇ, ਇਹ ਪਤਾ ਲੱਗੇ, ਦੱਸਣਾ ਨਾ ਪਵੇ ਵੀ ਮੈਂ ਫਲਾਣਾ ਸਿੰਘ ਆ, ਦੂਰੋਂ ਦਿਖੇ ਵੀ ਗੁਰੂ ਦਾ ਸਿੰਘ ਆ ਜੀ ਇਹ।
ਧੰਨਵਾਦ।
ਮਿਹਰਬਾਨੀ ਜੀ।
ਭਾਜੀ, ਕੀ ਨਾਮ ਹੈ ਤੇ ਕਿਹੜਾ ਪਿੰਡ ਹੈ?
ਮੇਰਾ ਨਾਂ ਜੀ ਸਰਮੁਖ ਸਿੰਘ, ਪਿੰਡ ਦੇਲਾਂਵਾਲ ਜੀ, ਜ਼ਿਲ੍ਹਾ ਤਰਨਤਾਰਨ।
ਬਹੁਤ ਹੀ ਇੱਕ ਵਧੀਆ ਤੁਸੀਂ ਉਪਰਾਲਾ ਤੁਹਾਡੇ ਪਿੰਡ ਦੇ ਵੱਲੋਂ ਕੀਤਾ ਜਾ ਰਿਹਾ।
ਹਾਂਜੀ।
ਜਿਹੜਾ ਛੋਟੇ-ਛੋਟੇ ਬੱਚਿਆਂ ਨੂੰ ਗੁਰਬਾਣੀ ਦੀ ਸੰਥਿਆ ਦਿੱਤੀ ਜਾ ਰਹੀ ਹੈ ਤੇ ਉਹਨਾਂ ਨੂੰ ਜਿਹੜੇ ਪਹਿਲੇ ਨੰਬਰ ਤੇ ਆਉਂਦੇ ਆ, ਉਹਨਾਂ ਨੂੰ ਇਨਾਮ ਵੀ ਦਿੱਤਾ ਜਾ ਰਿਹਾ।
ਬਿਲਕੁਲ ਜੀ।
ਕੀ ਕਹਿਣਾ ਚਾਹੋਗੇ?
ਇਹ ਜੀ ਸਾਡੇ ਸਾਰੇ ਜਿੰਨੇ ਵੀਰ ਆਪਣੇ ਪ੍ਰਬੰਧਕ ਕਮੇਟੀ ਦੇ ਨਾਲ ਜੁੜੇ ਨੇ, ਇਹਨਾਂ ਦੇ ਸਹਿਯੋਗ ਨਾਲ ਹੀ ਇਹ ਸਾਰੇ ਕੰਮ ਹੋ ਰਹੇ ਨੇ। ਤੇ ਕਿਉਂਕਿ ਇਹਨਾਂ ਵੀਰਾਂ ਦਾ ਇੰਨਾ ਇਕੱਠ ਆ ਵੀ ਇੱਕ ਮੈਸੇਜ ਪਹੁੰਚ ਜੇ ਤੇ ਜਿੰਨੇ ਵੀ ਗਰੁੱਪ ਦੇ ਵਿੱਚ ਸਾਰੇ ਇੱਕ ਦੂਜੇ ਤੋਂ ਵੱਧ ਮੈਸੇਜ ਦਿੰਦੇ ਵੀ ਅਸੀਂ ਹੁਣੇ ਪਹੁੰਚੇ ਲੋ ਜੀ।
ਇੱਕ ਦੂਜੇ ਨਾਲੋਂ ਵੱਧ ਕੇ ਉਤਸ਼ਾਹ ਇਹਨਾਂ ਦੇ ਵਿੱਚ, ਤੇ ਇਹਨਾਂ ਦੀ ਬਦੌਲਤ ਹੀ ਇਹ ਕੰਮ ਜਿਹੜੇ ਨੇਪਰੇ ਚੜ੍ਹ ਰਹੇ ਆ। ਤੇ ਗੁਰੂ ਮਹਾਰਾਜ ਕਿਰਪਾ ਕਰਨ, ਅੱਗੇ ਤੋਂ ਵੀ ਇਸੇ ਤਰ੍ਹਾਂ ਹੀ ਇਹ ਜਿਹੜੇ ਉਪਰਾਲੇ ਆ ਹੁੰਦੇ ਰਹਿਣ ਤੇ ਨੇਪਰੇ ਚੜ੍ਹਦੇ ਰਹਿਣ।
ਜਿਹੜੀ ਸੰਥਿਆ ਲੈਣ ਵਾਸਤੇ ਆਉਂਦੇ ਨੇ, ਉਹ ਹਰ ਇੱਕ ਕਾਸਟ ਦਾ ਇੱਥੇ ਨੌਜਵਾਨ ਬੱਚਾ ਪਹੁੰਚਦਾ ਕਿ ਜਾਂ ਸਿਰਫ ਇੱਕ ਹੀ ਗੋਤ ਰੱਖੀ ਹੋਈ ਹੈ?
ਬਿਲਕੁਲ ਜੀ, ਬਿਲਕੁਲ ਜੀ, ਇਹਦੇ ਕੋਈ ਇੱਥੇ ਊਚ ਨੀਚ ਨਹੀਂ, ਕੋਈ ਜਾਤ ਪਾਤ ਨਹੀਂ ਆ। ਇਹ ਗੁਰੂ ਘਰ ਦਾ ਜਿਹੜਾ ਕੰਮ ਆ ਜੀ, ਇਹ ਸਾਰਿਆਂ ਦਾ ਸਾਂਝਾ ਵਾ। ਇੱਥੇ ਕੋਈ ਵੀ ਗਰੀਬ, ਕੋਈ ਅਮੀਰ, ਇਹ ਸਾਰੇ ਬਰਾਬਰ ਆ ਜੀ। ਇਹਨਾਂ ਨੂੰ ਇੱਕ ਟਾਈਮ ਦਿੱਤਾ ਗਿਆ ਵਾ, ਸਾਰੇ ਇੱਕ ਟਾਈਮ ਦੇ ਨਾਲ ਉੱਥੇ ਪਹੁੰਚਦੇ ਆ ਤੇ ਆਪੋ ਆਪਣੀ ਜੋ ਵੀ ਸੰਥਿਆ, ਜਿੱਦਾਂ ਵੀ ਬਾਬਾ ਜੀ ਸਰਦਾਰ ਬਲਵਿੰਦਰ ਸਿੰਘ ਜੀ ਦੱਸਦੇ ਨੇ, ਉਸੇ ਹਿਸਾਬ ਨਾਲ ਉਹ ਯਾਦ ਕਰਦੇ ਨੇ, ਅਗਲੇ ਦਿਨ ਸੁਣਾਉਂਦੇ ਨੇ ਤੇ ਇਸੇ ਤਰੀਕੇ ਨਾਲ ਹੀ ਜੀ ਇਹ ਸੰਥਿਆ ਦਾ ਪ੍ਰੋਗਰਾਮ ਜਿਹੜਾ ਲਗਾਤਾਰ ਚੱਲ ਰਿਹਾ ਜੀ।
ਸ੍ਰੀ ਅਖੰਡ ਪਾਠ ਸਾਹਿਬ ਕਰਵਾਇਆ ਗਿਆ, ਕਿਸ ਸੰਬੰਧ ਵਿੱਚ ਕਰਵਾਇਆ ਗਿਆ?
ਇਹ ਜੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਸਮਾਗਮ ਦੇ ਸੰਬੰਧ ਵਿੱਚ ਕੀਤਾ ਗਿਆ ਜੀ, ਜੋ ਕਿ ਹਰ ਵਾਰ ਇਹ ਛਬੀਲਾਂ ਠੰਡੇ ਮਿੱਠੇ ਜਲ ਦੀਆਂ ਲੱਗਦੀਆਂ ਵਾ, ਉਹਨਾਂ ਦੀ ਯਾਦ ਨੂੰ ਸਮਰਪਿਤ। ਉਸੇ ਸੰਬੰਧ ਵਿੱਚ ਹੀ ਇਹ ਤਿੰਨ ਰੋਜ਼ਾ ਅਖੰਡ ਪਾਠ ਸਾਹਿਬ ਜਿਹੜਾ ਲਗਾਤਾਰ ਚੱਲਿਆ ਤੇ ਸੰਗਤਾਂ ਨੇ ਵੱਧ ਚੜ੍ਹ ਕੇ ਸੇਵਾ ਕੀਤੀ ਹੈ ਜੀ। ਤੇ ਬਹੁਤ ਬਹੁਤ ਧੰਨਵਾਦ ਸਾਰੀ ਸੰਗਤ ਦਾ।
ਕੀ ਹਰ ਸਾਲ ਹੀ ਜਿਹੜਾ ਗੁਰੂ ਅਰਜਨ ਦੇਵ ਸਾਹਿਬ ਜੀ ਦਾ ਸ਼ਹੀਦੀ ਦਿਹਾੜਾ ਉਹ ਸਿਰਫ ਛਬੀਲਾਂ ਤੱਕ ਹੀ ਸੀਮਿਤ ਰੱਖਾਂਗੇ ਜੀ ਕਿ ਅੱਗੇ ਵੀ ਕੋਈ?
ਨਹੀਂ, ਤੁਸੀਂ ਵੇਖ ਹੀ ਲਿਆ ਜੀ, ਸਾਡੇ ਸਤਿਕਾਰਯੋਗ ਸਰਦਾਰ ਬਲਵਿੰਦਰ ਸਿੰਘ ਹੋਣਾਂ ਜੋ ਦੱਸਿਆ ਵੇਰਵੇ ਦੇ ਨਾਲ, ਜਿਵੇਂ ਇਹਨਾਂ ਨੇ ਠੰਡੇ ਮਿੱਠੇ ਜਲ ਦਾ ਸਾਰਾ ਤੁਹਾਨੂੰ ਵੇਰਵਾ ਦੇ ਦਿੱਤਾ ਵਾ ਵੀ ਇਹ ਆਪਣੇ ਹਿਰਦੇ ਨੂੰ ਸ਼ਾਂਤ ਕਰਨ ਵਾਸਤੇ ਗੁਰੂ ਮਹਾਰਾਜ ਨੇ ਜੋ ਉਪਰਾਲੇ ਕੀਤੇ ਸੀ, ਉਸੇ ਸੰਬੰਧ ਦੇ ਵਿੱਚ ਹੀ ਇਹ ਕੀਤਾ ਗਿਆ ਪ੍ਰੋਗਰਾਮ। ਤੇ ਆਉਣ ਵਾਲਾ ਜਿਹੜਾ ਸਮਾਂ ਵਾ, ਉਹ ਹੋਰ ਅਸੀਂ ਹੋਰ ਕੇ ਨਿਵੇਕਲੇ ਢੰਗ ਦੇ ਨਾਲ ਇਹਨਾਂ ਨੂੰ ਛਬੀਲਾਂ ਨੂੰ ਆਪਾਂ ਅੱਗੇ ਅਗਾਂਹ ਵਧਾਵਾਂਗੇ, ਕਿਉਂਕਿ ਠੰਡੇ ਮਿੱਠੇ ਜਲ ਤੇ ਨਹੀਂ ਸੀਮਿਤ ਰੱਖਣਾ। ਕਿਸੇ ਦੀ ਕੋਈ ਜ਼ਰੂਰਤ ਆ, ਕਿਸੇ ਨੂੰ ਕੋਈ ਕਿਤਾਬ ਦੀ ਜ਼ਰੂਰਤ ਆ ਬੱਚੇ ਨੂੰ, ਕਿਸੇ ਨੂੰ ਚੱਪਲ ਦੀ ਜ਼ਰੂਰਤ, ਕਿਸੇ ਨੂੰ ਬੂਟ ਦੀ ਜ਼ਰੂਰਤ ਆ, ਇਹੋ ਜਿਹੇ ਨਾਲ ਉਪਰਾਲੇ ਵੀ ਕੀਤੇ ਜਾਣਗੇ ਆਉਣ ਵਾਲੇ ਸਮੇਂ ਦੇ ਵਿੱਚ। ਜਿਵੇਂ ਜਿਵੇਂ ਆਪਣੇ ਨੌਜਵਾਨ ਆਗੂ ਜਿੰਨੇ ਹੀ ਸਾਰੇ ਨਾਲ ਜੁੜਨਗੇ, ਹੋਰ ਵੀ ਵੀਰਾਂ ਨੂੰ ਬੇਨਤੀ ਕੀਤੀ ਜਾਂਦੀ ਕਿ ਜਿਹੜੇ ਵੀਰ ਨਾਲ ਜੁੜਨਾ ਚਾਹੁੰਦੇ ਨੇ, ਉਹ ਸਾਡੇ ਪ੍ਰਧਾਨ ਸਾਹਿਬ ਸਰਦਾਰ ਨਿਸ਼ਾਨ ਸਿੰਘ ਜੀ ਨਾਲ ਸੰਪਰਕ ਕਰਨ ਤੇ ਨਾਲ ਆਪਣੇ ਗਰੁੱਪ ਦੇ ਵਿੱਚ ਐਡ ਹੋਣ ਤੇ ਜਿੱਥੇ ਵੀ ਕਿਤੇ ਸੇਵਾ ਕਰਨ ਦੀ ਲੋੜ ਹੋਵੇ, ਉਹ ਵੱਧ ਚੜ੍ਹ ਕੇ ਸੇਵਾ ਕਰਨ ਜੀ।
ਗੁਰੂ ਸਾਹਿਬ ਦੀ ਸ਼ਹੀਦੀ ਦੇ ਬਾਰੇ ਕੁਝ ਜਾਣਦੇ ਹੋ? ਕਿਉਂ ਹੋਈ ਸੀ ਸ਼ਹੀਦੀ?
ਗੁਰੂ ਮਹਾਰਾਜ ਦੀ ਸ਼ਹੀਦੀ ਜੀ ਵੇਖੋ ਜੀ, ਇਹਦੇ ਗੁਰਸਿੱਖੀ ਜਿਵੇਂ ਉਹਨਾਂ ਨੇ ਆਪਣੀ ਬਚਾਈ ਆ, ਉਹਨਾਂ ਨੇ ਗੁਰਸਿੱਖੀ ਬਚਾਉਣ ਵਾਸਤੇ ਆਪਣੀ ਸ਼ਹੀਦੀ ਜਿਹੜੀ ਆ ਉਹਨਾਂ ਨੇ ਦਿੱਤੀ ਹੈ ਜੀ।
ਉਹਨਾਂ ਦੀ ਸ਼ਹੀਦੀ ਕਿਹਨਾਂ ਦੇ ਵੱਲੋਂ ਕਰਵਾਈ ਗਈ ਸੀ?
ਚੰਦੂ ਵੱਲੋਂ ਕੀਤੀ ਗਈ।
ਹਾਂਜੀ ਭਾਜੀ, ਕੀ ਨਾਮ ਤੇ ਕਿਹੜਾ ਪਿੰਡ ਤੁਹਾਡਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਨਾਮ ਮੇਰਾ ਸੱਜਣ ਸਿੰਘ ਹੈ ਜੀ, ਪਿੰਡ ਸਾਡਾ ਦੇਲਾਂਵਾਲ।
ਜਿਹੜਾ ਨੌਜਵਾਨਾਂ ਨੂੰ ਉਤਸ਼ਾਹਿਤ ਕਰਨ ਵਾਸਤੇ ਤੁਸੀਂ ਗੁਰਦੁਆਰਾ ਸਾਹਿਬ ਉਪਰਾਲੇ ਕਰ ਰਹੇ ਹੋ, ਕੀ ਕਹਿਣਾ ਚਾਹੋਗੇ?
ਹਾਂਜੀ, ਇਹ ਜੀ ਸੰਗਤ ਦੇ ਸਹਿਯੋਗ ਦੇ ਨਾਲ ਹੀ ਉਪਰਾਲੇ ਕੀਤੇ ਜਾ ਰਹੇ, ਕਿਉਂਕਿ ਅਸੀਂ ਹਰ ਸਾਲ ਹੀ ਪ੍ਰੋਗਰਾਮ ਕਰਦੇ ਹੁੰਦੇ ਸੀ ਤੇ ਸਾਡੇ ਜਿੰਨੇ ਵੀ ਨੌਜਵਾਨ ਸੀ, ਇਹਨਾਂ ਨੇ ਸੋਚਿਆ ਵੀ ਕੁਝ ਵੱਖਰਾ ਕੀਤਾ ਜਾਵੇ, ਤਾਂ ਜੋ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਆਪਣੀ ਜੋ ਨਵੀਂ ਪਨੀਰੀ ਬੱਚਿਆਂ ਦੀ, ਉਹਨਾਂ ਨੂੰ ਗੁਰਸਿੱਖੀ ਦੇ ਨਾਲ ਜੋੜਿਆ ਜਾਵੇ। ਇਹ ਕਰਕੇ ਫਿਰ ਸਾਡੇ ਜੋ ਵੀਰ ਬਾਹਰ ਬੈਠੇ ਨੇ, ਭਾਈ ਕੁਲਵਿੰਦਰ ਸਿੰਘ ਲਾਡੀ ਹੁਣੀ, ਉਹਨਾਂ ਨੇ ਸਾਨੂੰ ਸਹਿਯੋਗ ਦਿੱਤਾ ਸੀ ਤੇ ਇਹ ਜੀ ਅਸੀਂ ਫਿਰ ਉਪਰਾਲਾ ਕੀਤਾ ਜੀ।
ਕੀ ਲੱਗਦਾ ਹੈ ਕਿ ਬੱਚੇ ਜਿਹੜੇ ਉਹ ਜਿਸ ਰਾਹ ਦੇ ਉੱਤੇ ਤੁਸੀਂ ਤੋਰ ਰਹੇ ਜੇ, ਇਹਨਾਂ ਦਾ ਰਾਸਤੇ ਦੇ ਵਿੱਚ ਨਾ ਹੱਥ ਛੱਡਿਆ ਜਾਵੇ ਤਾਂ ਜੋ ਐਂਡ ਤੱਕ ਹੀ ਗੁਰਸਿੱਖੀ ਦੇ ਨਾਲ ਜੁੜੇ ਰਹਿਣਗੇ?
ਹਾਂਜੀ ਜੀ, ਇਸ ਚੀਜ਼ ਦਾ ਬਹੁਤ ਜ਼ਿਆਦਾ ਫਰਕ ਪੈਂਦਾ ਆ। ਜਦੋਂ ਨਿੱਕੀ ਉਮਰ ਦੇ ਵਿੱਚ ਹੀ ਬੱਚੇ ਨੂੰ ਗੁਰਸਿੱਖੀ ਦੇ ਨਾਲ, ਗੁਰੂ ਘਰ ਦੇ ਨਾਲ ਜੋੜਿਆ ਜਾਵੇ, ਉਹ ਜਦੋਂ ਵੱਡਾ ਹੋਊਗਾ, ਉਹਦੇ ਮਨ ਦੇ ਵਿੱਚ ਖਿਆਲ ਜਿਹੜੇ ਆ ਗੁਰੂ ਘਰ ਪ੍ਰਤੀ, ਗੁਰੂ ਘਰ ਪ੍ਰਤੀ ਸ਼ਰਧਾ, ਗੁਰੂ ਘਰ ਦੇ ਵਜ਼ੀਰਾਂ ਪ੍ਰਤੀ ਉਹਦੇ ਜੋ ਵੀ ਸਤਿਕਾਰ ਹੋਊਗਾ, ਹਮੇਸ਼ਾ ਹੀ ਉਹ ਚੰਗਾ ਜੀਵਨ ਜੀਊਗਾ, ਨਸ਼ਿਆਂ ਤੋਂ ਦੂਰ ਰਹੂਗਾ, ਬੱਜਰ ਕੁਰਹਿਤਾਂ ਤੋਂ ਦੂਰ ਰਹੂਗਾ। ਕਿਉਂਕਿ ਜੋ ਨਿੱਕੀ ਉਮਰੇ ਆਪਾਂ ਮੰਨ ਲਓ ਜਿੰਨਾ ਦਾ ਬੂਟਾ ਲਾਵਾਂਗੇ, ਚੰਗਾ ਬੂਟਾ ਲੱਗੂਗਾ ਤੇ ਉਹ ਫਲ ਵੀ ਵਧੀਆ ਹੀ ਦਊਗਾ ਨਾ। ਇਹ ਕਰਕੇ ਛੋਟੀ ਉਮਰ ਦੇ ਵਿੱਚ ਜਿੰਨਾ ਵੀ ਇਹ ਗੁਰੂ ਘਰ ਨਾਲ ਜੁੜਨਗੇ ਬੱਚੇ, ਉਨਾ ਹੀ ਵਧੀਆ ਉਪਰਾਲਾ ਜੀ।
ਤੁਸੀਂ ਨੌਜਵਾਨ ਜੇ, ਨੌਜਵਾਨ ਅਕਸਰ ਪੁੱਠੇ ਕੰਮਾਂ ਵੱਲ ਜਿਹੜਾ ਉਹ ਜ਼ਿਆਦਾ ਧਿਆਨ ਦਿੰਦੇ ਨੇ। ਤੁਸੀਂ ਉਪਰਾਲਾ ਬਹੁਤ ਵਧੀਆ ਕਰ ਰਹੇ ਹੋ। ਤੁਹਾਡੀ ਉਮਰ ਦੇ ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ?
ਇਹ ਤੇ ਜੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਕਿਰਪਾ ਸਾਡੇ ਨਗਰ ਦੇ, ਜਿਹੜੇ ਸਾਡੇ ਜਿੰਨੇ ਵੀ ਨਾਲ ਨੌਜਵਾਨ ਆ ਨਾ, ਜਿੱਦਾਂ ਭਾਈ ਗੁਰਨਿਸ਼ਾਨ ਸਿੰਘ ਹੁਣੀ ਸਾਡੇ ਮੇਨ ਮੈਂਬਰ ਆ, ਮੇਨ ਪ੍ਰਧਾਨ ਸਾਹਿਬ ਕਹਿ ਲਓ, ਕਿਉਂਕਿ ਆਗੂ ਤੇ ਇੱਕ ਹੀ ਹੁੰਦਾ ਜੀ। ਜਿਹੜੇ ਬਾਕੀ ਭਾਈ ਮਲਕੀਤ ਸਿੰਘ ਹੁਣੀ, ਭਾਈ ਗੁਰਪ੍ਰੀਤ ਸਿੰਘ ਫੌਜੀ ਹੁਣੀ, ਭਾਈ ਰੇਸ਼ਮ ਸਿੰਘ ਹੁਣੀ, ਜਿੰਨੇ ਵੀ ਨੌਜਵਾਨ ਨੇ, ਨਾਂ ਤੇ ਕਾਫੀ ਨੇ ਨੌਜਵਾਨ ਜਿੰਨੇ ਵੀ ਸਾਡੇ ਨੇ, ਗੁਰੂ ਰਾਮਦਾਸ ਪਾਤਸ਼ਾਹ ਦੀ ਬੜੀ ਕਿਰਪਾ ਜੀ, ਬੜੇ ਵਧੀਆ ਸੁਚੱਜੇ ਢੰਗ ਦੇ ਨਾਲ ਸਾਡਾ ਸਾਥ ਦਿੰਦੇ ਆ। ਕੋਈ ਵੀ ਪ੍ਰੋਗਰਾਮ ਹੋਵੇ, ਵੱਧ ਚੜ੍ਹ ਕੇ ਉਹ ਆਪਣਾ ਮਤਲਬ ਤਿਲ ਫੁੱਲ ਭੇਟਾ ਵੀ ਕਰਦੇ ਆ ਤੇ ਜਿਹੜਾ ਸਰੀਰਕ ਯੋਗਦਾਨ ਆ ਉਹ ਵੀ ਬਹੁਤ ਵਧੀਆ ਤਰੀਕੇ ਸੁਚੱਜੇ ਢੰਗ ਦੇ ਨਾਲ ਪ੍ਰੋਗਰਾਮ ਕਰਦੇ ਆ ਜੀ।
ਜਿਹੜੀਆਂ ਪ੍ਰਬੰਧਕ ਕਮੇਟੀਆਂ ਗੁਰਦੁਆਰਿਆਂ ਨੂੰ ਜਿਹੜੇ ਗ੍ਰੰਥੀ ਸਿੰਘ ਨੇ ਉਹਨਾਂ ਨੂੰ ਵੀ ਜਿਹੜੀ ਆ ਭੇਟਾ ਦੇਣ ਤੋਂ ਜਿਹੜੀਆਂ ਅਸਮਰੱਥ ਨੇ, ਉਹਨਾਂ ਨੂੰ ਭੇਟਾ ਦੇਣ ਵਿੱਚ ਖੁਸ਼ੀ ਨਹੀਂ ਉਹਨਾਂ ਨੂੰ ਕੋਈ ਮਹਿਸੂਸ ਹੁੰਦੀ ਵੀ ਹਾਂ 3000 ਤੱਕ ਰੱਖ ਲਿਆ ਸੀ। ਪਰ ਤੁਸੀਂ ਦੇਖਿਆ ਜਾ ਰਿਹਾ ਕਿ ਦੂਸਰੀ ਵਾਰ ਜਿਹੜਾ ਮੈਂ ਉਪਰਾਲਾ ਦੇਖ ਰਿਹਾ ਤੁਹਾਡਾ, ਕਾਫੀ ਲੱਖ ਰੁਪਏ ਦੇ ਕਰੀਬ, 1.5 ਲੱਖ ਰੁਪਏ ਦੇ ਕਰੀਬ ਤੁਸੀਂ ਬੱਚਿਆਂ ਨੂੰ ਇਨਾਮ ਵੰਡਦੇ ਹੋ ਜਿਹੜੇ ਗੁਰਸਿੱਖੀ ਦੇ ਨਾਲ ਜੁੜਦੇ ਨੇ। ਕੀ ਐਸੀ ਗੁਰਦੁਆਰੇ ਪ੍ਰਬੰਧਕ ਕਮੇਟੀਆਂ ਨੂੰ ਕੁਝ ਕਹਿਣਾ ਚਾਹੋਗੇ?
ਵੇਖੋ ਵੀਰ ਜੀ, ਜਿਹੜਾ ਤੁਸੀਂ ਗੱਲ ਕੀਤੀ ਨਾ ਕਿ 3000 ਰੁਪਈਆ ਗ੍ਰੰਥੀ ਸਿੰਘ ਨੂੰ ਭੇਟਾ ਦਿੰਦੇ ਆ, ਇਹ ਤੇ ਆਪਾਂ ਨੂੰ ਸੋਚਣਾ ਚਾਹੀਦਾ 100 ਰੁਪਈਆ ਪਰ ਡੇ ਪੈਂਦਾ ਆ। 100 ਰੁਪਈਏ ਦੇ ਉੱਤੇ ਤੇ ਇੱਕ ਬੱਚਾ ਵੀ ਆ ਨਾ ਜਿਹੜਾ, ਉਹ ਵੀ 100 ਰੁਪਈਏ ਨਾਲ ਖੁਸ਼ ਨਹੀਂ ਹੁੰਦਾ ਜਿਹੜਾ ਅੱਜ ਕੱਲ੍ਹ ਸਕੂਲੇ ਜਾਂਦਾ। ਇਹ ਤੇ ਕਮੇਟੀਆਂ ਨੂੰ ਸੋਚਣਾ ਚਾਹੀਦਾ। ਪੁਰਾਤਨ ਸਮੇਂ ਠੀਕ ਸੀ, ਉਦੋਂ ਔਖਾ ਸੀ, ਘਰਾਂ ਦੀਆਂ ਮਜਬੂਰੀਆਂ ਸੀ। ਸਾਡੇ ਵੀ ਇੱਥੇ ਗੁਰਦੁਆਰਾ ਸਾਹਿਬ ਵਿਖੇ ਕੋਈ ਇਹੋ ਜਿਹਾ ਸਮਾਂ ਸੀ ਸਾਡੇ ਕੋਲ ਦੇਗ ਕਰਨ ਲਈ ਪੈਸੇ ਨਹੀਂ ਹੁੰਦੇ। ਗੁਰੂ ਸਾਹਿਬ ਨੇ ਕਿਰਪਾ ਕੀਤੀ ਆ, ਜੇ ਹੁਣ ਮਹਾਰਾਜ ਨੇ ਆਪਾਂ ਨੂੰ ਦਿੱਤੇ ਆ, ਜਦੋਂ ਆਪਣੇ ਘਰਾਂ ਦੇ ਖਰਚੇ ਵੱਧ ਗਏ ਆ ਤੇ ਗ੍ਰੰਥੀ ਸਿੰਘ ਵੀ ਤੇ ਆਪਣੇ ਵਰਗੇ ਹੀ ਆ ਨਾ। ਕਿਉਂਕਿ ਜੇ ਆਪਾਂ ਗ੍ਰੰਥੀ ਸਿੰਘਾਂ ਦਾ ਸਤਿਕਾਰ ਕਰਾਂਗੇ, ਜਿੰਨਾ ਵੀ ਵੱਧ ਤੋਂ ਵੱਧ ਉਹਨਾਂ ਦਾ ਮਾਣ ਸਨਮਾਨ ਕਰਾਂਗੇ। ਮੈਂ ਤੇ ਇਹੋ ਹੀ ਕਮੇਟੀਆਂ ਨੂੰ ਵੀ ਕਹਿਣਾ ਚਾਹੁੰਦਾ, ਬਹੁਤੇ ਥਾਈਂ ਤੇ ਇਹੋ ਵੇਖਿਆ ਵਾ ਵੀ ਜਿਹੜੀ ਮੇਰੇ ਅੱਗੇ ਦੀ ਘਰ ਨਹੀਂ ਚੱਲਦੀ, ਉਹ ਆਣ ਕੇ ਗੁਰਦੁਆਰੇ ਗ੍ਰੰਥੀ ਨਾਲ ਲੜੀ ਜਾਂਦਾ, ਉਹ ਬਾਬਾ ਆਹ ਨਹੀਂ ਕੀਤਾ ਤੇ ਤੂੰ ਉਹ ਨਹੀਂ ਕੀਤਾ। ਠੀਕ ਹੈ ਜੀ, ਜਿਹੜੇ ਬੰਦੇ ਦੀ ਘਰ ਨਹੀਂ ਚੱਲਦੀ ਉਹ ਵੀ ਗੁਰੂ ਘਰ ਦੇ ਵਜ਼ੀਰ ਨਾਲ ਆਣ ਕੇ ਬਹਿਸਦਾ। ਸਾਡੇ ਇਹ ਗੱਲੋਂ ਬੜੀ ਗੁਰੂ ਮਹਾਰਾਜ ਦੀ ਕਿਰਪਾ ਆ। ਜਿੰਨੇ ਵੀ ਸਾਡੇ ਸਤਿਕਾਰਯੋਗ ਬਾਬਾ ਪਰਮਜੀਤ ਸਿੰਘ ਜੀ ਹੈੱਡ ਗ੍ਰੰਥੀ ਸਾਹਿਬ ਆ, ਬੜੀ ਗੁਰੂ ਸਾਹਿਬ ਦੀ ਕਿਰਪਾ ਆ, ਛੋਟੇ ਬੱਚਿਆਂ ਨੂੰ ਨਾਲ ਉਹ ਜੋੜਦੇ ਆ। ਅੱਜ ਜਿੰਨਾ ਵੀ ਅੱਜ ਅਸੀਂ ਜੋ ਵੀ ਆ ਰੰਗ ਭਾਗ ਲੱਗੇ ਅਸੀਂ ਤੇ ਉਹਨਾਂ ਦੀ ਮਿਹਨਤ ਦੇ ਸਦਕਾ ਹੀ ਅਸੀਂ ਸੋਚਦੇ ਆ ਵੀ ਗੁਰੂ ਮਹਾਰਾਜ ਨੇ ਉਹ ਸਾਡੇ ਕਰਮਾਂ ਵਾਲੇ ਹੈੱਡ ਗ੍ਰੰਥੀ ਨੇ, ਕਿਉਂਕਿ ਉਹ 2002-3 ਤੋਂ ਇੱਥੇ ਸੇਵਾਵਾਂ ਨਿਭਾ ਰਹੇ ਨੇ। ਉਦੋਂ ਜਿੱਥੇ ਆਪਾਂ ਜਗ੍ਹਾ ਤੇ ਖੜੇ ਆ, ਇੱਥੇ ਇੱਕ ਨਿੱਕਾ ਜਿਹਾ ਕਮਰਾ ਹੁੰਦਾ ਸੀ, ਇੱਥੇ ਗੁਰੂ ਮਹਾਰਾਜ ਦਾ ਪ੍ਰਕਾਸ਼ ਹੁੰਦਾ ਸੀ। ਅੱਜ ਤੁਸੀਂ ਵੇਖ ਹੀ ਸਕਦੇ ਹੋ ਵੱਡੇ ਦਰਬਾਰ ਲੱਗੇ ਆ, ਦਰਬਾਰ ਸਜੇ ਆ, ਸੋਹਣੇ ਗੁੰਮਟ, ਏਸੀ ਲੱਗੇ ਆ, ਕਿਸੇ ਚੀਜ਼ ਦੀ ਘਾਟ ਨਹੀਂ। ਗੁਰੂ ਮਹਾਰਾਜ ਨੇ ਕਿਰਪਾ ਕੀਤੀ। ਜੇ ਗੁਰੂ ਮਹਾਰਾਜ ਨੇ ਕਿਰਪਾ ਕੀਤੀ ਹੈ ਤੇ ਆਪਾਂ ਪਿੱਛੇ ਕਿਉਂ ਰਹਿਣਾ? ਜਿੰਨਾ ਵੱਧ ਤੋਂ ਵੱਧ ਗੁਰੂ ਗ੍ਰੰਥ ਸਾਹਿਬ ਜੀ ਦਾ ਤੇ ਗੁਰੂ ਦੇ ਵਜ਼ੀਰ ਦਾ ਸਤਿਕਾਰ ਕੀਤਾ ਜਾਵੇ, ਕਿਉਂਕਿ ਬਾਬਾ ਬੁੱਢਾ ਸਾਹਿਬ ਜੀ ਦੀ ਪਦਵੀ ਹੈ ਇਹ। ਆਪਾਂ ਜੇ ਉਹਨਾਂ ਨੂੰ ਬਾਬਾ ਬੁੱਢਾ ਸਾਹਿਬ ਮੰਨਾਂਗੇ ਤੇ ਕਿਸੇ ਚੀਜ਼ ਦਾ ਘਾਟਾ ਨਹੀਂ ਰਹੂਗਾ, ਪਰ ਜੇ ਆਪਾਂ ਉਹਨਾਂ ਨੂੰ ਮੰਨਾਂਗੇ ਕਿ ਇਹ ਨਾਰਮਲ ਇਨਸਾਨ ਆ ਤੇ ਫਿਰ ਤੇ ਤੁਸੀਂ ਸਿਆਣੇ ਜੇ। ਇਸ ਕਰਕੇ ਜਿੰਨਾ ਸਤਿਕਾਰ ਹੋ ਸਕਦਾ ਓਨਾ ਕਰਨਾ ਚਾਹੀਦਾ ਜੀ।
ਬਹੁਤ ਬਹੁਤ ਧੰਨਵਾਦ।